ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਹੁਣ ਆ ਇੱਕ ਵਿਆਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਵੇਖੋ, ਇੱਕ ਵਿਆਹ ਵਾਲਾ ਮੁੰਡਾ ਤੇ ਕੁੜੀ ਸਟੇਜ ਦੇ ਉੱਤੇ ਬੈਠੇ ਹੁੰਦੇ ਨੇ ਤੇ ਐਨੇ ਨੂੰ ਹੀ ਕੁੜੀ ਦਾ ਪੁਰਾਣਾ ਆਸ਼ਿਕ ਵੀ ਉੱਥੇ ਸਟੇਜ ਤੇ ਹੀ ਆ ਜਾਂਦਾ ਹੈ ਤੇ ਆ ਕੇ ਵਿਆਹ ਵਾਲੇ ਮੁੰਡੇ ਦੇ ਨਾਲ ਲੜਨ ਲੱਗ ਜਾਂਦਾ ਹੈ। ਪਹਿਲਾਂ ਤਾਂ ਲਾੜਾ ਬੈਠਾ ਰਹਿੰਦਾ ਹੈ ਤੇ ਕੁਝ ਜ਼ਿਆਦਾ ਨਹੀਂ ਬੋਲਦਾ ਤੇ ਜਦੋਂ ਕੁੜੀ ਦੇ ਆਸ਼ਿਕ ਵੱਲੋਂ ਕੁਝ ਅਜਿਹੀ ਗੱਲ ਕਹਿ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਲਾੜਾ ਵੀ ਭੜਕ ਜਾਂਦਾ ਹੈ ਤੇ ਉੱਠ ਕੇ ਖੜਾ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਸ ਆਸ਼ਿਕ ਨਾਲ ਜੋ ਕੁਝ ਹੁੰਦਾ ਹੈ, ਉਸ ਦੀ ਵੀਡੀਓ ਤੁਸੀਂ ਅੱਗੇ ਵੇਖ ਸਕਦੇ ਹੋ।
क्या चाहते हो? मैं तुम्हारी शादी चला जाऊं अभी?
बवाल मत करिए, लड़की के तेरा ही
ये पैसे बहुत कमाता हूँ। सरकारी नौकरी में क्या हो गया?
ये बताइए।
मैं भले मैं भले ट्रक चलाता हूँ।
ये बताइए। इधर आइए।
ए, हम हमारा पूजन पिठाए नहीं। ए, चलो यहाँ से।
हम, आप अपना
ना, तुम दुल्हन को।